ਕਿਉਂਕਿ ਪਹਿਲਾਂ ਵੀ ਜਦੋਂ ਕੰਮ ਅਜੇ ਸ਼ੁਰੂ ਹੀ ਕੀਤਾ ਸੀਗਾ ਤੇ ਬਾਈ ਮੇਰੇ ਕੋਲੇ ਆ ਗਿਆ ਸੀਗਾ। ਅੱਛਾ, ਕੋਲੇ ਹੀ ਖੜੇ ਹੋ, ਠੀਕ ਆ ਠੀਕ ਆ ਠੀਕ ਆ, ਵਧੀਆ ਗੱਲ ਆ, ਵਧੀਆ ਗੱਲ ਆ। ਤੇ ਬਾਈ ਜਿਹੜਾ ਬੰਦਾ ਪੈਗ ਲਾ ਲੈਂਦਾ ਉਹਦੇ ਲਈ ਕੋਈ ਮੰਗਲਵਾਰ ਨਹੀਂ, ਕੋਈ ਵੀਰਵਾਰ ਨਹੀਂ। ਅੱਛਾ, ਜੱਸੀ ਦੇ ਫਾਦਰ ਸਾਹਿਬ, ਹਾਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਸਾਡੇ ਪੰਜਾਬੀ ਲੋਕ ਗਾਇਕਾ ਜੱਸੀ। ਅੱਛਾ ਠੀਕ ਹੈ ਜੀ ਬਾਜੀ, ਕੋਈ ਗੱਲ ਨਹੀਂ, ਮੈਨੂੰ ਥੋੜਾ ਜਿਹਾ ਇੱਧਰ ਨਾ, ਕਿਉਂਕਿ ਮੈਨੂੰ ਇੱਧਰ ਬਾਜੀ ਸਾਹਿਬ ਨੇ ਮੁੜ ਕੇ ਹਟਾ ਦੇਣਾ, ਮੈਂ ਗੱਲਾਂ ਜੋਗੇ ਹੀ ਰਹਿ ਜਾਣਾ ਮੁੜ, ਕਿਉਂਕਿ ਸਾਡੇ ਸਤਿਕਾਰਯੋਗ ਵੱਡੇ ਭੈਣ ਜੀ, ਪੰਜਾਬ ਦੀ ਉਹ ਖੂਬਸੂਰਤ ਆਵਾਜ਼ ਦੀ ਮਲਕਾ ਐਸ ਕੌਰ ਜੀ, ਉਹ ਵੀ ਬਿਲਕੁਲ ਤਿਆਰ ਬਰ ਤਿਆਰ ਬੈਠੇ ਨੇ। ਉਹਨਾਂ ਨੇ ਮੁੜ ਕੇ ਤੁਹਾਡੇ ਸਾਹਮਣੇ ਪਰਫਾਰਮ ਕਰਨਾ, ਆਪਣਾ ਪ੍ਰੋਗਰਾਮ ਪੇਸ਼ ਕਰਨਾ। ਤੇ ਕਹਾਣੀ ਕੁਝ ਇਸ ਤਰ੍ਹਾਂ ਦੀ ਹੈ ਕਿ ਬਾਈ ਜਦੋਂ ਬੰਦਾ ਜਿਹੜਾ ਪੈਗ ਲਾ ਲੈਂਦਾ ਉਹਦੇ ਲਈ ਕੋਈ ਮੰਗਲਵਾਰ ਨਹੀਂ, ਕੋਈ ਵੀਰਵਾਰ ਨਹੀਂ, ਉਹ ਤਾਂ ਮਾਂ ਦਾ ਫੁੱਟ ਪੁੱਤ ਫੱਟੇ ਚੱਕੀ ਜਾਂਦਾ। ਤੇ ਪਰ ਜਦੋਂ ਬੰਦਾ ਜਿੰਨੀ ਮਰਜ਼ੀ ਮਹਿੰਗੀ ਦਾਰੂ ਪੀ ਲਵੇ, ਚਾਹੇ ਰਾਇਲ ਸਟੈਗ ਪੀ ਲਵੇ, ਸਿਗਨੇਚਰ ਪੀ ਲਵੇ, ਬਲੈਂਡਰ ਪ੍ਰਾਈਡ ਪੀ ਲਵੇ, ਤੇ ਜਦੋਂ ਪੀ ਕੇ ਘਰੇ ਜਾਂਦਾ ਤੇ ਬੀਬੀਆਂ ਪਤਾ ਕੀ ਕਹਿੰਦੀਆਂ? ਵੇ ਆ ਗਿਆ ਹੁਣ ਮੂਤ ਪੀ ਕੇ, ਇੱਥੇ ਹੀ ਪਈਆਂ ਤੇਰੀਆਂ ਤੱਤੀਆਂ ਠੰਡੀਆਂ, ਆਪੇ ਹੀ ਚੱਕ ਕੇ ਖਾ ਲਈ। ਸੋ ਬਾਕੀ ਆਪਾਂ ਕਿਉਂਕਿ ਟਾਈਮ ਘੱਟ ਹੈ, ਬਾਕੀ ਗੱਲਾਂ ਆਪਾਂ ਕਰਦੇ ਹਾਂ ਗੀਤ ਰਾਹੀਂ। ਆਓ। ਹੋ ਤੇਰੇ ਕੋਲ ਮੇਰਾ ਏ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ। ਗੱਲ ਸੁਣੋ, ਆ ਸੌ ਰੁਪਈਆ ਤਾਂ ਕੱਢ। ਜਦੋਂ ਬੰਦੇ ਬਾਈ ਅਧੀਏ ਪਊਏ ਚੋਂ ਘਟਦਾ ਘਟਦੇ ਹੁਣ ਨਾ ਪੈਸੇ, ਬੰਦਾ ਫਿਰ ਘਰ ਵਾਲੀ ਦੀਆਂ ਮਿੰਨਤਾਂ ਜੀਆਂ ਕਰੀ ਜਾਂਦਾ, ਉਹਦੀਆਂ ਤਾਰੀਫਾਂ ਜੀਆਂ ਕਰੀ ਜਾਂਦਾ, ਕਹਿੰਦਾ ਅੱਜ ਤਾਂ ਬਾਹਲੀ ਸੋਹਣੀ ਲੱਗਦੀ। ਮੇਰੀ ਗੱਲ ਸੁਣ, ਕੱਢ ਕੇ ਸੌ ਰੁਪਈਆ। ਬਾਈ ਸੇਮੇ ਤਾਂ ਪੁੱਠਾ ਹੀ ਹੱਥ ਮਾਰੀ ਜਾਂਦੀ ਆ। ਉਹ ਮੈਂ ਤਾਂ ਤੈਨੂੰ ਆਹ ਇੰਦਗੜ੍ਹ ਵਾਲੀ ਨਹਿਰ ਨਹੀਂ ਟੱਪਣ ਦੇਣਾ, ਉਹਦੀ ਵਾਪਸ ਕਰ ਦੇਣੇ ਆ। ਅੱਛਾ, ਸਾਉਣ ਦਾ ਮਹੀਨਾ ਚੱਲਦਾ, ਮੈਂ ਕਿ ਪਹਿਲੇ ਤੈਨੂੰ ਕਿਹਾ ਸੀ ਵੀ ਜਿਹੜਾ ਲਾ ਲੈਂਦਾ ਉਹਦੇ ਲਈ ਸਾਰੇ ਮਹੀਨੇ ਸਦਾ ਦੀਵਾਲੀ ਸਾਹ ਦੀ ਤੇ ਚੱਤੋ ਪੈਰ ਆਨੰਦ। ਹੋ ਤੇਰੇ ਕੋਲ ਮੇਰਾ ਏ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ। ਇੱਕ ਲੈਣਾ ਦਾਰੂ ਦਾ ਅਧੀਆ, ਇੱਕ ਲੈਣਾ ਦਾਰੂ ਦਾ ਅਧੀਆ, ਛੇਤੀ ਮਾਰ ਮਿੰਟ ਬੱਲੀਏ। ਆਂਡਿਆਂ ਜੋਗੇ ਤਾਂ ਬਣ ਗਏ ਬਾਈ, ਤੁਸੀਂ ਵੀ ਹੁਣ ਉੱਠੋ ਯਾਰ। ਬਹੁਤ ਸਾਰਾ ਮਾਣ ਸਾਡੇ ਬਾਈ ਜੀ ਸੌ ਰੁਪਏ ਦਾ ਮਾਣ ਸਨਮਾਨ ਕਰਕੇ ਗਏ ਨੇ। ਬਾਈ ਜੀ ਆਂਡਿਆਂ ਜੋਗਾ ਜੁਗਾੜ ਬਣ ਗਿਆ, ਹੁਣ ਦੋ ਸੌ ਸੱਤਰਾਂ ਦੀ ਜੂਗ ਹੀਰ ਜੁਗਨੀ ਦਾ ਆਪਾਂ ਜੁਗਾੜ ਕਰਨਾ। ਤੁਸੀਂ ਸੰਗਿਓ ਨਾ, ਤੁਸੀਂ ਵੀ ਸਾਰੇ ਉੱਠਿਓ। ਹੋ ਤੇਰੇ ਕੋਲ ਮੇਰਾ ਇਹ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ। ਇੱਕ ਲੈਣਾ ਦਾਰੂ ਦਾ ਅਧੀਆ, ਇੱਕ ਲੈਣਾ ਦਾਰੂ ਦਾ ਅਧੀਆ, ਛੇਤੀ ਮਾਰ ਮਿੰਟ ਬੱਲੀਏ।
ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ।
ਸੋ ਕਹਿ ਕੇ ਦੋ ਸੌ ਲੈ ਜਾਵੇ, ਫਿਰ ਹਿਸਾਬ ਕਰਾਂਗੇ ਕੇ ਜੇ। ਸੋ ਕਹਿ ਕੇ ਦੋ ਸੌ ਲੈ ਜਾਵੇ, ਫਿਰ ਹਿਸਾਬ ਕਰਾਂਗੇ ਕੇ ਜੇ। ਸੋ ਕਹਿ ਕੇ ਦੋ ਸੌ ਲੈ ਹਿਸਾਬ ਕਰਾਂਗੇ ਕੇ ਜੇ। ਇੱਥੇ ਕਿਹੜਾ ਬੱਕਰੀ ਸੂੰਦੀ, ਇੱਥੇ ਕਿਹੜਾ ਬੱਕਰੀ ਸੂੰਦੀ, ਪਿੱਛੋਂ ਪਾਊਗਾ ਫਿਰ ਚੰਨਾ। ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕਰ ਦਿਆਂ ਚੱਕ ਚੰਨਾ।
ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕਰ ਦਿਆਂ ਚੱਕ ਚੰਨਾ, ਮੈਂ ਕਿੱਥੋਂ ਕਰ ਦਿਆਂ ਚੱਕ ਚੰਨਾ, ਮੈਂ ਕਿੱਥੋਂ ਕਰ ਦਿਆਂ ਚੱਕ ਚੰਨਾ।
ਹਲੇ ਕੱਟਾ ਵੇਚਿਆ ਪੰਜ ਸੌ ਦਾ। ਬੋਲਾਂ ਤੇ ਥੋੜਾ ਜਿਹਾ ਘੱਟ ਕਰ ਲੈ, ਗੁੱਸਾ ਨਾ ਕਰ। ਬੋਲਾਂ ਤੇ ਨਾ ਸਮਝ ਆਉਣੀ ਚਾਹੀਦੀ ਉਹਨਾਂ ਨੂੰ, ਬੋਲਾਂ ਦਾ ਪਤਾ ਲੱਗ ਜਾਵੇ ਕੀ ਕਹਿੰਦਾ। ਗੁੱਸਾ ਨਾ ਕਰੋ। ਬਹੁਤ ਹੀ ਸਾਡਾ ਸੰਗੀਤ ਪਰਿਵਾਰ, ਬਹੁਤ ਹੀ ਅੱਛੀ ਸਾਊਂਡ ਹੈ ਔਰ ਬਹੁਤ ਹੀ ਸਾਡੇ ਇਕਬਾਲ ਬੁੱਗੀਪੁਰਾ ਜੀ ਕੀਬੋਰਡ ਪਲੇ ਕਰ ਰਹੇ ਨੇ, ਉਹਨਾਂ ਨੇ ਸਾਰਾ ਗਰੁੱਪ ਹੀ ਬਹੁਤ ਵਧੀਆ ਜੀ, ਬਹੁਤ ਅੱਛਾ ਪਲੇ ਕਰ ਰਹੇ ਨੇ, ਸਵਾਦ ਆ ਰਿਹਾ ਪੂਰਾ ਗਾਉਣ ਦਾ। ਹਲੇ ਕੱਟਾ ਵੇਚਿਆ ਪੰਜ ਸੌ ਦਾ, ਕੱਟਾ ਵੇਚਿਆ ਪੰਜ ਸੌ ਦਾ ਤੇ ਦੋ ਸੌ ਰੱਖਿਆ ਤੈਂ ਵਿੱਚੋਂ। ਹਲੇ ਕੱਲ ਫੜਾਇਆ ਢਾਈ ਸੌ ਜਿਹੜਾ ਬਚਿਆ ਬੂਰੀ ਮੈਂ ਵਿੱਚੋਂ। ਬਾਈ ਜੀ ਗੱਲ ਇਸ ਤਰ੍ਹਾਂ ਹੈ ਵੀ ਜਦੋਂ ਬੰਦਾ ਵਿਆਹਿਆ ਹੁੰਦਾ ਨਾ, ਉਦੋਂ ਉਹਨੂੰ ਘਰ ਵਾਲੀ ਨੂੰ ਸਾਰਾ ਹਿਸਾਬ ਕਿਤਾਬ ਦੱਸਣਾ ਵੀ ਪੈਂਦਾ ਤੇ ਉਹਦੇ ਕੋਲੋਂ ਪੁੱਛਣਾ ਵੀ ਪੈਂਦਾ। ਤੇ ਮੇਰੀ ਗੱਲ ਸੁਣੋ ਵੀ ਜਿਹੜਾ ਪਰਸੋਂ ਆਪਾਂ ਬੂਰੀ ਮੱਝ ਵਾਲਾ ਕੱਟਾ ਵੇਚਿਆ ਸੀ, ਜਿਹੜਾ ਬਾਹਲੀ ਮੋਕ ਜੀ ਮਾਰਦਾ ਸੀ, ਉਹ ਪੈਸੇ ਕਿੱਧਰ ਗਏ? ਜਿਹੜਾ ਆਪਾਂ ਬੂਰੀ ਮੱਝ ਵਾਲਾ ਕੱਟਾ ਵੇਚਿਆ, ਜਿਹੜਾ ਬਾਹਲੀ ਮੋਕ ਜੀ ਮਾਰਦਾ ਸੀ, ਉਹ ਪੈਸੇ ਕਿੱਧਰ ਗਏ? ਦੱਸੀ ਮੈਨੂੰ।
ਜੇ ਕਿਤੇ ਮੈਂ ਸੌ ਰੁਪਇਆ ਦੇ ਦਿੰਦੀ ਨਾ, ਫਿਰ ਕੋਈ ਹਿਸਾਬ ਕਿਤਾਬ ਨਹੀਂ ਸੀ ਪੁੱਛਣਾ।
ਗੱਲ ਸੁਣੋ, ਰਾਤੀ ਪੀ ਕੇ ਆ ਗਏ ਤੇ ਇਹ ਵੀ ਨਹੀਂ ਪਤਾ ਲੱਗਿਆ ਵੀ ਮੈਂ ਬੈਠੀ ਆ। ਮੈਨੂੰ ਆ ਕੇ ਕਹਿੰਦੇ ਭੂਆ ਪੈਰੀ ਪੈਣਾ। ਕਦੋਂ ਕਾਈ ਸੀ? ਇਹ ਦਾਰੂ ਪੀ ਕੇ ਅਜੀਆਂ ਹਰਕਤਾਂ ਕਰਦੇ ਆ ਤੇ ਮੇਰੀ ਤਾਂ ਤੁਹਾਡੇ ਨਾਲ ਵਿਆਹ ਕਰਾ ਕੇ ਜੂਨ ਹੀ ਖਰਾਬ ਹੋ ਗਈ।
ਸੁਣ ਲਓ ਗੱਲ, ਕਹਿੰਦੀ ਮੇਰੀ ਭਿੰਡਰਾਂ ਵਾਲੇ ਤੁਸੀਂ ਵੀ ਇੱਥੇ ਬੈਠੇ ਆ ਨਾ, ਮੈਂ ਤਾਂ ਹੁਣ ਦੱਸਿਆ ਯਾਰ। ਵਾਹ ਜੀ ਵਾਹ, ਤੁਸੀਂ ਵੀ ਅਵਤਾਰ ਫੌਜੀ ਵਰਗੇ, ਜਿੱਥੇ ਮੈਂ ਜਾਣਾ ਮਾਂ ਦੇ ਪੁੱਤ ਸਾਰੇ ਮੇਰੇ ਮਗਰ ਹੀ ਹੁੰਦੇ ਆ। ਕਹਿੰਦੀ ਤੇਰੇ ਨਾਲ ਵਿਆਹ ਕਰਾ ਕੇ ਮੇਰੀ ਤਾਂ ਜੂਨ ਖਰਾਬ ਹੋ ਗਈ। ਅੱਛਾ, ਤੇਰੀ ਜੂਨ ਖਰਾਬ ਹੋ ਗਈ, ਮੇਰਾ ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਮੇਰਾ ਸਾਲਾ ਸਾਰਾ ਸਾਲ ਖਰਾਬ ਹੋ ਗਿਆ। ਮਾਰਦੀ ਗੱਲਾਂ। ਹਲੇ ਕੱਟਾ ਵਿੱਚ ਪੰਜ ਸੌ ਦਾ, ਹਲੇ ਕੱਟਾ ਵਿੱਚ ਪੰਜ ਸੌ ਦਾ ਤੇ ਦੋ ਸੌ ਰੱਖਿਆ ਤੈਂ ਵਿੱਚੋਂ। ਹਲੇ ਕੱਲ ਪੜਾਇਆ ਢਾਈ ਸੌ ਜਿਹੜਾ ਬਚਿਆ ਪੂਰੀ ਮੈਂ ਵਿੱਚੋਂ। ਹਲੇ ਕੱਟਾ ਵਿੱਚ ਪੰਜ ਸੌ ਦਾ, ਕੱਟਾ ਵਿੱਚ ਪੰਜ ਸੌ ਦਾ ਤੇ ਦੋ ਸੌ ਰੱਖਿਆ ਤੈਂ ਵਿੱਚੋਂ। ਹਲੇ ਕੱਲ ਫੜਾਇਆ ਢਾਈ ਸੌ ਜਿਹੜਾ ਬਚਿਆ ਪੂਰੀ ਮੈਂ ਵਿੱਚੋਂ। ਕੱਲ ਫੜਾਇਆ ਢਾਈ ਸੌ ਜਿਹੜਾ ਬਚਿਆ ਪੂਰੀ ਮੈਂ ਵਿੱਚੋਂ। ਇੰਨੇ ਚਿਰ ਦੇ ਬਣੇ ਹੋਏ, ਇੰਨੇ ਚਿਰ ਦੇ ਬਣੇ ਹੋਏ ਕਿਉਂ ਤੋੜਦੀ ਲਿੰਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਤੂੰ ਮੇਰੀ ਸਿੰਧ ਬੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਤੂੰ ਮੇਰੀ ਸਿੰਧ ਬੈਂਕ ਬੱਲੀਏ। ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ।
ਤੇਰੇ ਦੋ ਸੌ ਕੱਟੇ ਵਾਲੇ ਨਾ ਮੈਂ ਮੋੜੀ ਕਿਸ਼ਤ ਕਮੇਟੀ ਦੀ, ਮੂੰਹ ਅੜ ਕੇ ਕਹਤਾ ਢਾਈ ਸੌ ਬੋਰੀ
ਆ ਗਈ ਕਿੱਥੋਂ ਲੈਟੀ ਦੀ।
ਤੇਰੇ ਦੋ ਸੌ ਕੱਟੇ ਵਾਲੇ ਨਾ ਮੈਂ ਮੋੜੀ ਕਿਸ਼ਤ ਕਮੇਟੀ ਦੀ, ਮੂੰਹ ਅੜ ਕੇ ਕਹਤਾ ਢਾਈ ਸੌ ਬੋਰੀ
ਆ ਗਈ ਕਿੱਥੋਂ ਲੈਟੀ ਦੀ।
ਐਵੇਂ ਮਾਰ ਮਾਰ ਕੇ ਮਿਹਣੇ, ਐਵੇਂ ਮਾਰ ਮਾਰ ਕੇ ਮਿਹਣੇ, ਮੇਰੀ ਸਾੜਦਾ ਇੱਕ ਚੰਨਾ।
ਓਏ ਹੋਏ ਹੋਏ।
ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੈੱਕ।
ਚੰਨਾ।
ਮੈਂ ਨੀ ਜ਼ਹਿਰ ਖਾਣ ਨੂੰ ਪੈਸਾ ਮੈਂ ਕਿੱਥੋਂ ਕਰਦੇ ਆ ਚੱਕ ਚੰਨਾ, ਕਿੱਥੋਂ ਕਰਦੇ ਆ ਚੱਕ ਚੰਨਾ, ਕਿੱਥੋਂ ਕਰਦੇ ਆ ਚੱਕ ਚੰਨਾ।
ਇੱਕ ਸੌ ਦੀ ਸਾਰੀ ਗੱਲ ਹੈ ਨੀ, ਗੱਲ ਤਾਂ ਸੌ ਰੁਪਈਏ ਦੀ ਹੋਈ ਆ, ਗੱਲ ਸੌ ਰੁਪਈਏ ਦੀ ਹੋਈ, ਆਖੇ ਲੱਗ ਜਾ, ਕਿਉਂਕਿ ਦੋ ਸੌ ਸੱਤਰਾਂ ਦੀ ਹੀਰ ਜੁਗਨੀ ਆ ਜਾਂਦੀ ਆ। ਆਪਾਂ ਤਾਂ ਦੋ ਮਿੰਟ ਸੈਰੀ ਘਮਾਉਣਾ। ਇੱਕ ਸੌ ਦੀ ਸਾਰੀ ਗੱਲ ਹੈ ਨੀ, ਸੌ ਦੀ ਸਾਰੀ ਗੱਲ ਹੈ ਨੀ, ਗਾਮੇ ਦਾ ਬੁੱਤਾ ਲੈ ਜੂਗਾ। ਪੈਗ ਮਾਰ ਕੇ ਦੋ ਉਹ ਲੰਡੂ ਜੇ ਚੁੱਪ ਕਰਕੇ ਆਰਾਮ ਨਾਲ ਪੈ ਜੂਗਾ। ਇੱਕ ਸੌ ਦੀ ਸਾਰੀ ਗੱਲ ਹੈ ਨੀ, ਸੌ ਦੀ ਸਾਰੀ ਗੱਲ ਹੈ ਨੀ, ਗਾਮੇ ਦਾ ਬੁੱਤਾ ਲੈ ਜੂਗਾ। ਪੈਗ ਮਾਰ ਕਦੋਂ ਉਹ ਲੰਡੂ ਜੇ ਚੁੱਪ ਕਰਕੇ ਆਰਾਮ ਨਾਲ ਪੈ ਜੂਗਾ। ਪੈਗ ਮਾਰ ਕਦੋਂ ਉਹ ਲੰਡੂ ਜੇ ਚੁੱਪ ਕਰਕੇ ਆਰਾਮ ਨਾਲ ਪੈ ਜੂਗਾ। ਹੁਣ ਅੱਧੀ ਰਾਤ ਨੂੰ ਦੱਸ ਭਲਾ, ਅੱਧੀ ਰਾਤ ਨੂੰ ਦੱਸ ਭਲਾ ਕੀ ਢੱਕਣੇ ਆ ਟੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ।
ਮੈਂ ਨੀ ਜ਼ਹਿਰ ਖਾਣ ਨੂੰ ਪੈਸਾ ਵੀ ਕਿੱਥੋਂ ਕਰਦੇ ਆ ਚੱਕ ਚੰਨਾ।
ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ।
ਮੈਂ ਨੀ ਜ਼ਹਿਰ ਖਾਣ ਨੂੰ ਪੈਸਾ ਵੀ ਕਿੱਥੋਂ ਕਰਦੇ ਆ ਚੱਕ ਚੰਨਾ।
ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ। ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ। ਬਾਈ ਜੀ, ਤਾੜੀ ਬਾਰੇ ਕੀ ਖਿਆਲ ਆ?